ਕਹਿੰਦੇ ਨੇ ਇੱਕ ਮਾਪਿਓ ਜਿਹੜੇ ਨੇ ਅੱਠ ਔਲਾਦਾਂ ਪਾਲ ਦਿੰਦੇ ਨੇ, ਪਰ ਜਦੋਂ ਬੱਚਿਆਂ ਦੀ ਵਾਰੀ ਆਉਂਦੀ ਹੈ, ਉਹ ਕਿਉਂ ਰੋਡਾਂ ਤੇ ਸਾਨੂੰ ਨਜ਼ਰ ਆਉਂਦੇ ਨੇ? ਸਰ, ਸਭ ਤੋਂ ਪਹਿਲਾਂ ਤਾਂ ਇਹ ਦੱਸੋ, ਸਾਡਾ ਬਜ਼ੁਰਗ ਸਾਡੇ ਮਾਣ ਕਿੱਦਾਂ ਦਿਮਾਗ ਦੇ ਵਿੱਚ ਆਇਆ, ਕਿਵੇਂ ਮਤਲਬ ਸਟਾਰਟਿੰਗ ਕਰਨ ਦੀ ਸੋਚੀ?
ਅਸੀਂ ਰੋਜ਼ ਦੇ ਨਿਤ ਪ੍ਰਤੀ ਜਦੋਂ ਕੰਮ ਤੇ ਜਾਈਦਾ ਸੀਗਾ ਜਾਂ ਗੁਰੂ ਘਰ ਨੂੰ ਜਾਈਦਾ ਸੀ ਤੇ ਅਸੀਂ ਦੇਖੀਦਾ ਹੁੰਦਾ ਸੀ ਬਜ਼ੁਰਗ ਰੋਡ ਸੜਕਾਂ ਤੇ ਏਦਾਂ ਪਏ ਆ, ਤੇ ਇੱਕ ਘਰ ਵੀ ਹੋਵੇ ਨਾ ਤੇ ਮਾੜੀ ਜਿਹੀ ਛੱਤ ਜੇ ਖਰਾਬ ਹੋਵੇ, ਉਹ ਮਾੜਾ ਜਿਹਾ ਪਾਣੀ ਵੀ ਪੈਂਦਾ ਤੇ ਸਾਨੂੰ ਬਹੁਤ ਪਰੇਸ਼ਾਨੀ ਹੁੰਦੀ ਹੈ।
ਬਿਲਕੁਲ।
ਤੇ ਰੋਡ ਤੇ ਜਿਹੜੇ ਬਜ਼ੁਰਗ ਪਏ ਆ, ਬਰਸਾਤਾਂ 'ਚ ਵੀ ਪਏ ਆ, ਮੀਂਹ ਝੱਖੜ ਠੰਡ 'ਚ ਵੀ ਅੱਧਾ ਪਏ ਆ, ਉਹ ਚੀਜ਼ ਦੇਖ ਕੇ ਨਾ ਮਨ 'ਚ ਬਹੁਤ ਦਰਦ ਹੁੰਦਾ ਸੀ। ਉਸ ਚੀਜ਼ ਨੂੰ ਦੇਖਦੇ ਹੋਏ ਅਸੀਂ ਸੋਚਿਆ ਕਿ ਇਹਨਾਂ ਨੂੰ ਕੋਈ ਨਾ ਕੋਈ ਇਹਨਾਂ ਦੀ ਸੇਵਾ ਅਸੀਂ ਸ਼ੁਰੂਆਤ ਕਰੀਏ।
ਜੀ।
ਤੇ ਰੋਟੀ ਅਸੀਂ ਪਤਾ ਜਦੋਂ ਕੀਤਾ ਤੇ ਪਤਾ ਇੱਥੋਂ ਤੱਕ ਵੀ ਲੱਗੇ ਕਿ ਦੋ ਦੋ ਦਿਨ ਤੱਕ ਕਿਤੇ ਨਾ ਕਿਤੇ ਰੋਟੀ ਵੀ ਨਹੀਂ ਖਾਂਦੇ ਸੀ, ਤੇ ਖਾ ਲਈ, ਜੇ ਨਹੀਂ ਮਿਲੀ ਤਾਂ ਨਹੀਂ ਖਾਧੀ। ਤੇ ਉੱਥੋਂ ਸੇਵਾ ਸਟਾਰਟ ਹੋਈ। ਅਸੀਂ ਇਹਨਾਂ ਨੂੰ ਨਿਤ ਪ੍ਰਤੀ ਦਿਨ ਦਾ ਇਹਨਾਂ ਨੂੰ ਪ੍ਰਸ਼ਾਦਾ ਪਾਣੀ ਲੈ ਕੇ ਜਾਣਾ ਸ਼ੁਰੂ ਕੀਤਾ ਤੇ ਧੀਰੇ ਧੀਰੇ ਉਸ ਮੁਕਾਮ ਤੋਂ ਕਰਦੇ ਕਰਦੇ ਅੱਜ ਇੱਕ ਛੱਤ ਇਹਨਾਂ ਨੂੰ ਮਿਲ ਗਈ।
ਬਿਲਕੁਲ।
ਅੱਜ ਛੱਤ ਦੇ ਥੱਲੇ ਤੁਸੀਂ ਦੇਖਿਆ ਕਿਸ ਤਰੀਕੇ ਨਾਲ ਸਾਰੇ ਬੇਸਹਾਰਾ ਬਜ਼ੁਰਗ, ਜਿਨ੍ਹਾਂ ਦੇ ਬੱਚੇ ਆਪਣੇ ਮਾਪਿਆਂ ਨੂੰ ਕਿਸੇ ਛੋਟੀ ਜਿਹੀ ਬਿਮਾਰੀ ਹੋਣ ਕਰਕੇ ਘਰ ਤੋਂ ਅਣਗੌਲੇ ਕਰ ਦਿੰਦੇ ਆ, ਉਹਨਾਂ ਦਾ ਇਲਾਜ ਨਹੀਂ ਕਰਾਉਣਾ, ਉਹਨਾਂ ਦਾ ਧਿਆਨ ਨਹੀਂ ਦੇਣਾ ਤੇ ਸੜਕਾਂ ਤੇ ਉਹਨਾਂ ਦੇ ਕੱਪੜੇ ਰੱਖ ਕੇ ਸੜਕਾਂ ਤੇ ਛੱਡ ਦਿੰਦੇ ਆ, ਇਹ ਉਹ ਲੋਕ ਹੈ।
ਬਿਲਕੁਲ। ਅੱਜ ਅਸੀਂ ਤੁਹਾਨੂੰ ਲੈ ਕੇ ਪਹੁੰਚੇ ਆ ਸਾਡੇ ਬਜ਼ੁਰਗ ਸਾਡਾ ਮਾਣ। ਜੀ ਹਾਂ, ਜੇਕਰ ਬਜ਼ੁਰਗਾਂ ਦੀ ਆਪਾਂ ਗੱਲ ਕਰੀਏ, ਕਹਿੰਦੇ ਨੇ ਇੱਕ ਮਾਪਿਓ ਜਿਹੜੇ ਨੇ ਅੱਠ ਔਲਾਦਾਂ ਪਾਲ ਦਿੰਦੇ ਨੇ, ਪਰ ਜਦੋਂ ਬੱਚਿਆਂ ਦੀ ਵਾਰੀ ਆਉਂਦੀ ਹੈ, ਉਹ ਕਿਉਂ ਰੋਡਾਂ ਤੇ ਸਾਨੂੰ ਨਜ਼ਰ ਆਉਂਦੇ ਨੇ? ਕਿਉਂ ਉਹਨਾਂ ਦੇ ਬੱਚੇ ਜਿਹੜੇ ਨੇ ਸਾਨੂੰ ਰੋਡਾਂ ਤੇ ਜਿਹੜੇ ਰੁਲਦੇ ਹੋਏ ਨਜ਼ਰ ਆਉਂਦੇ, ਘਰੇ ਬਾਹਰ ਨਜ਼ਰ ਆਉਂਦੇ, ਇਲਾਜ ਨਹੀਂ ਕਰ ਪਾਉਂਦੇ? ਤੇ ਏਦਾਂ ਹੀ ਕੁਝ ਜਿਹੜੇ ਸਾਡੇ ਨਾਲ ਅੱਜ ਦੋ ਸ਼ਖਸ ਜਿਹੜੇ ਨੇ ਮੌਜੂਦ ਨੇ, ਨੌਜਵਾਨਾਂ ਵੱਲੋਂ ਜਿਹੜੇ ਇੱਕ ਐਨਜੀਓ ਜਿਹੜੀ ਚਲਾਈ ਜਾ ਰਹੀ ਹੈ, ਆਪਾਂ ਉਹਨਾਂ ਨਾਲ ਗੱਲ ਕਰਾਂਗੇ ਕਿਵੇਂ ਮਤਲਬ ਦਿਮਾਗ ਦੇ ਵਿੱਚ ਆਇਆ ਕਿ ਇਹੀ ਕੰਮ ਕਰੀਏ, ਕਿ ਬਜ਼ੁਰਗਾਂ ਨੂੰ ਦੇਖ ਕੇ ਕਿੱਦਾਂ ਦਾ ਲੱਗਦਾ ਹੈ, ਕਿਉਂਕਿ ਅੱਜ ਇਹ ਵੀ ਇੱਕ ਨੌਜਵਾਨ ਆ। ਸਭ ਤੋਂ ਪਹਿਲਾਂ ਇਹਨਾਂ ਦਾ ਸਵਾਗਤ ਕਰਦੇ ਹਾਂ, ਫਿਰ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਹੈ ਸਰ?
ਬਹੁਤ ਵਧੀਆ।
ਸਰ, ਸਭ ਤੋਂ ਪਹਿਲਾਂ ਤਾਂ ਇਹ ਦੱਸੋ, ਸਾਡਾ ਬਜ਼ੁਰਗ ਸਾਡੇ ਮਾਣ ਕਿੱਦਾਂ ਦਿਮਾਗ ਦੇ ਵਿੱਚ ਆਇਆ, ਕਿਵੇਂ ਮਤਲਬ ਸਟਾਰਟਿੰਗ ਕਰਨ ਦੀ ਸੋਚੀ?
ਦੇਖੋ, ਜਿਹੜੇ ਬਜ਼ੁਰਗ ਹੈ, ਬਜ਼ੁਰਗਾਂ ਦੇ ਨਾਲ ਹੀ ਘਰ ਸੋਭਦਾ ਹੈ।
ਬਿਲਕੁਲ।
ਤੇ ਅੱਜ ਕਿੱਥੇ ਨਾ ਕਿੱਥੇ ਜਿਹੜੇ ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਹੈ, ਉਹ ਘਰ ਤੋਂ ਬਜ਼ੁਰਗ ਨੂੰ ਕਿੱਥੇ ਅਣਗੌਲੇ ਕਰੀ ਜਾ ਰਹੇ ਹੈ। ਤੇ ਅਸੀਂ ਐਨਜੀਓ ਦਾ ਨਾਮ ਵੀ ਇਹੀ ਰੱਖਿਆ, ਸਾਡੇ ਬਜ਼ੁਰਗ ਸਾਡਾ ਮਾਣ।
ਜੀ।
ਅਸੀਂ ਰੋਜ਼ ਦੇ ਨਿਤ ਪ੍ਰਤੀ ਜਦੋਂ ਕੰਮ ਤੇ ਜਾਈਦਾ ਸੀਗਾ ਜਾਂ ਗੁਰੂ ਘਰ ਨੂੰ ਜਾਈਦਾ ਸੀ ਤੇ ਅਸੀਂ ਦੇਖੀਦਾ ਹੁੰਦਾ ਸੀ ਬਜ਼ੁਰਗ ਰੋਡ ਸੜਕਾਂ ਤੇ ਏਦਾਂ ਪਏ ਆ, ਤੇ ਇੱਕ ਘਰ ਵੀ ਹੋਵੇ ਨਾ ਤੇ ਮਾੜੀ ਜਿਹੀ ਛੱਤ ਜੇ ਖਰਾਬ ਹੋਵੇ, ਉਹ ਮਾੜਾ ਜਿਹਾ ਪਾਣੀ ਵੀ ਪੈਂਦਾ ਤੇ ਸਾਨੂੰ ਬਹੁਤ ਪਰੇਸ਼ਾਨੀ ਹੁੰਦੀ ਹੈ।
ਬਿਲਕੁਲ।
ਤੇ ਰੋਡ ਤੇ ਜਿਹੜੇ ਬਜ਼ੁਰਗ ਪਏ ਆ, ਬਰਸਾਤਾਂ 'ਚ ਵੀ ਪਏ ਆ, ਮੀਂਹ ਝੱਖੜ ਠੰਡ 'ਚ ਵੀ ਅੱਧਾ ਪਏ ਹੈ। ਉਹ ਚੀਜ਼ ਦੇਖ ਕੇ ਨਾ ਮਨ 'ਚ ਬਹੁਤ ਦਰਦ ਹੁੰਦਾ ਸੀ। ਉਸ ਚੀਜ਼ ਨੂੰ ਦੇਖਦੇ ਹੋਏ ਅਸੀਂ ਸੋਚਿਆ ਕਿ ਇਹਨਾਂ ਨੂੰ ਕੋਈ ਨਾ ਕੋਈ ਇਹਨਾਂ ਦੀ ਸੇਵਾ ਅਸੀਂ ਸ਼ੁਰੂਆਤ ਕਰੀਏ। ਤੇ ਰੋਟੀ ਅਸੀਂ ਪਤਾ ਜਦੋਂ ਕੀਤਾ ਤੇ ਪਤਾ ਇੱਥੋਂ ਤੱਕ ਵੀ ਲੱਗੇ ਕਿ ਦੋ ਦੋ ਦਿਨ ਤੱਕ ਕਿਤੇ ਨਾ ਕਿਤੇ ਰੋਟੀ ਵੀ ਨਹੀਂ ਖਾਂਦੇ ਸੀ, ਤੇ ਖਾ ਲਈ, ਜੇ ਨਹੀਂ ਮਿਲੀ ਤਾਂ ਨਹੀਂ ਖਾਧੀ। ਤੇ ਇੱਕ ਉੱਥੋਂ ਸੇਵਾ ਸਟਾਰਟ ਹੋਈ। ਅਸੀਂ ਇਹਨਾਂ ਨੂੰ ਨਿੱਤ ਪ੍ਰਤੀ ਦਿਨ ਦਾ ਇਹਨਾਂ ਨੂੰ ਪ੍ਰਸ਼ਾਦਾ ਪਾਣੀ ਲੈ ਕੇ ਜਾਣਾ ਸ਼ੁਰੂ ਕੀਤਾ। ਉਸ ਤੋਂ ਬਾਅਦ ਇਹਨਾਂ ਦੀ ਸਾਂਭ ਸੰਭਾਲ ਨੂੰ ਦੇਖਿਆ ਕਿ ਇਹਨਾਂ ਨੂੰ ਕਿਤੇ ਨਾ ਕਿਤੇ ਮੈਡੀਕਲ ਸਹੂਲਤ ਵੀ ਚਾਹੀਦੀ ਹੈ, ਦਵਾਈਆਂ ਦੀ ਲੋੜ ਹੈ। ਉੱਥੋਂ ਦੀ ਫਿਰ ਅਸੀਂ ਦਵਾਈਆਂ ਦਾ ਸ਼ੁਰੂ ਕੀਤਾ। ਰਹਿਣ ਨੂੰ ਇਹਨਾਂ ਕੋਲ ਕੋਈ ਪ੍ਰੋਪਰ ਸਪੇਸ ਨਹੀਂ ਸੀ ਤੇ ਆਪਾਂ ਫਿਰ ਇਹਨਾਂ ਨੂੰ ਇੱਕ ਪਾਰਕ ਦੇ ਵਿੱਚ ਲੈ ਜਾ ਕੇ ਉੱਥੇ ਟੈਂਟ ਬਣਾ ਕੇ ਉੱਥੇ ਇਹਨਾਂ ਨੂੰ ਸਾਰਿਆਂ ਨੂੰ ਬਿਠਾਉਣਾ ਸ਼ੁਰੂ ਕੀਤਾ।
ਕਿਹੜਾ ਪਾਰਕ ਸੀਗਾ, ਕਿਹੜੀ ਜਗ੍ਹਾ ਸੀਗੀ ਤੇ ਕਿਵੇਂ ਸਾਰਿਆਂ ਨੂੰ ਇਕੱਠਾ ਕਰਦੇ ਸੀਗੇ?
ਇਹ ਚੀਮਾ ਚੌਕ ਹੈ ਜੀ। ਚੀਮਾ ਚੌਕ ਤੇ ਉੱਥੇ ਨਾਲ ਹੀ ਪਾਰਕ ਸੀਗਾ, ਉੱਥੇ ਅਸੀਂ ਸਾਰੇ ਬਜ਼ੁਰਗਾਂ ਨੂੰ ਉੱਥੇ ਰੱਖਿਆ ਸੀ ਤੇ ਉੱਥੇ ਹੀ ਇਹਨਾਂ ਦਾ ਸਾਂਭ ਸੰਭਾਲ ਸਾਰਾ ਕਰਦੇ ਸੀ। ਤੇ ਕਰਦੇ ਕਰਦੇ ਸਾਡੇ ਨਾਲ ਹੋਰ ਵੀ ਸਮਾਜਿਕ ਲੋਕ ਜੁੜਦੇ ਰਹੇ, ਸਾਡੇ ਵੀਰ ਭਰਾ ਜੁੜਦੇ ਰਹੇ, ਕਿਉਂਕਿ NGO ਇੱਕ ਸਾਡੀ ਪਰਸਨਲ ਨਹੀਂ ਹੁੰਦੀ, ਸਮਾਜ ਵਾਸਤੇ ਹੁੰਦੀ ਹੈ ਤੇ ਸਾਰਿਆਂ ਦੀ ਇਕੱਠੀ NGO ਹੈ, ਕੋਈ ਸਾਡੀ ਨਹੀਂ ਗੀ। ਇਹ ਸਮਾਜ ਸੇਵਾ ਵਾਸਤੇ ਵੀ ਤੇ ਸਾਰੇ ਜਿੰਨੇ ਵੀ ਸਮਾਜ 'ਚ ਲੋਕ ਹੈ, ਸਾਰਿਆਂ ਦੀ ਸਾਂਝੀ NGO ਹੈ। ਤੇ ਉਹ ਸਾਰੇ ਵੀਰ ਆਉਂਦੇ ਰਹੇ, ਮੋਢੇ ਦੇ ਨਾਲ ਮੋਢਾ ਜਦੋਂ ਲਾਉਂਦੇ ਰਹੇ ਨੇ ਤੇ ਧੀਰੇ ਧੀਰੇ ਉਸ ਮੁਕਾਮ ਤੋਂ ਕਰਦੇ ਕਰਦੇ ਅੱਜ ਇੱਕ ਛੱਤ ਇਹਨਾਂ ਨੂੰ ਮਿਲ ਗਈ। ਅੱਜ ਛੱਤ ਦੇ ਥੱਲੇ ਤੁਸੀਂ ਦੇਖਿਆ ਕਿਸ ਤਰੀਕੇ ਨਾਲ ਸਾਰੇ ਬੇਸਹਾਰਾ ਬਜ਼ੁਰਗ, ਜਿਨ੍ਹਾਂ ਦੇ ਬੱਚੇ ਆਪਣੇ ਮਾਪਿਆਂ ਨੂੰ ਕਿਸੇ ਛੋਟੀ ਜਿਹੀ ਬਿਮਾਰੀ ਹੋਣ ਕਰਕੇ ਘਰ ਤੋਂ ਅਣਗੌਲੇ ਕਰ ਦਿੰਦੇ ਆ, ਉਹਨਾਂ ਦਾ ਇਲਾਜ ਨਹੀਂ ਕਰਾਉਣਾ, ਉਹਨਾਂ ਦਾ ਧਿਆਨ ਨਹੀਂ ਦੇਣਾ ਤੇ ਸੜਕਾਂ ਤੇ ਉਹਨਾਂ ਦੇ ਕੱਪੜੇ ਰੱਖ ਕੇ ਸੜਕਾਂ ਤੇ ਛੱਡ ਦਿੰਦੇ ਆ, ਇਹ ਉਹ ਲੋਕ ਹੈ।
ਬਿਲਕੁਲ। ਅੱਛਾ, ਤੁਹਾਡੇ ਪਹਿਲਾਂ ਤਾਂ ਇਹ ਦੱਸੋ ਉਮਰ ਕਿੰਨੀ ਹੈ?
ਮੇਰੀ ਉਮਰ ਜੀ 27 ਸਾਲ ਹੈ ਜੀ।
27 ਸਾਲ ਦੀ ਹੈ ਨਾ ਤੁਹਾਡੀ ਉਮਰ। ਅੱਜ ਦੀ ਆਪਾਂ ਨੌਜਵਾਨ ਪੀੜ੍ਹੀ ਦੀ ਗੱਲ ਕਰੀਏ, ਸਾਡੀ ਹੀ ਉਮਰ ਦੇ ਜਿੰਨੇ ਆ, ਆਪਾਂ ਕਿਵੇਂ ਆਪਣੇ ਘਰਦਿਆਂ ਨੂੰ ਬਾਹਰ ਕੱਢ ਦਿੰਦੇ? ਕਿੰਨਾ ਕੁ ਦੁੱਖ ਹੁੰਦਾ ਜਦੋਂ ਏਦਾਂ ਆਪਾਂ ਦੇਖਦੇ ਆ ਮਾਪੇ ਜਿਹੜੇ ਰੁਲਦੇ ਹੋਏ ਨਜ਼ਰ ਆਉਂਦੇ ਨੇ?
ਦੇਖੋ, ਇਹ punjab ਹੈ ਤੇ ਆਪਣਾ ਇੰਡੀਆ ਜਿਹੜਾ, ਇੰਡੀਆ ਦੀ ਆਪਣੀ ਹਿੰਦੁਸਤਾਨ ਦੀ ਇੱਕ ਸੰਸਕ੍ਰਿਤਿਕ ਜਿਹੜੀ ਹੈ, ਹਰ ਧਰਮਾਂ ਦੇ ਲੋਕ ਰਹਿੰਦੇ ਆ, ਇੱਕ ਗੁਲਦਸਤੇ ਵਰਗਾ ਹੈਗਾ। ਇੱਥੇ ਭਿੰਨ ਭਿੰਨ ਹਰ ਭਾਂਤ ਦੇ ਲੋਕ ਰਹਿੰਦੇ ਨੇ, ਹਰ ਧਰਮ ਦੇ ਲੋਕ ਰਹਿੰਦੇ ਨੇ। ਤੇ ਬਾਹਰ ਜਿਹੜਾ ਚਲਨ ਚੱਲਦਾ ਸੀ ਕਿ ਲੋਕਾਂ ਕੋਲ ਟਾਈਮ ਨਹੀਂ ਹੁੰਦਾ ਸੀ ਤੇ ਆਪਣੇ ਮਾਪਿਆਂ ਨੂੰ ਐਲਡਰ ਹੋਮ 'ਚ ਰੱਖ ਦੇਣਾ ਤੇ ਬੱਚਿਆਂ ਨੂੰ ਉੱਥੇ ਹੋਸਟਲ ਛੱਡ ਜਾਣਾ। ਮਗਰ ਕਿਤੇ ਨਾ ਕਿਤੇ ਉਹ ਵੈਸਟਰਨ ਕਲਚਰ ਦੇਖ ਕੇ ਆਪਣੇ punjab 'ਚ ਵੀ ਇਹ ਚੀਜ਼ਾਂ ਸ਼ੁਰੂ ਹੋ ਗਈ ਕਿ ਮਾਪਿਆਂ ਨੂੰ ਨਹੀਂ ਸਾਂਭਣਾ, ਬਿਜ਼ੀ ਲਾਈਫ ਸਟਾਈਲ ਹੋਣ ਕਰਕੇ ਉਹਨਾਂ ਮਾਪਿਆਂ ਨੂੰ ਫਿਰ ਘਰੋਂ ਬਾਹਰ ਛੱਡਤਾ। ਦੇਖੋ, ਮੈਂ ਇੱਕ ਗੱਲ ਦੱਸਣਾ ਚਾਹੁੰਦਾ ਕਿ ਤੁਹਾਡੇ ਕੋਲ ਇੱਕ ਮਾਪਿਓ ਨਹੀਂ ਸਾਂਭੇ ਜਾ ਰਹੇ, ਤੁਹਾਡੇ ਤੋਂ ਵੱਧ ਤੁਹਾਡੇ ਮਾਪਿਓ ਬਿਜ਼ੀ ਸੀ ਜਦੋਂ 8-8 ਦੀ ਉਹਨਾਂ ਨੇ ਪਾਲਣ ਪੋਸ਼ਣ ਕੀਤਾ ਹੈ। ਤੁਸੀਂ ਤਾਂ ਇੱਕ ਇਕੱਲੇ ਮਾਪਿਓ ਨੂੰ ਨਹੀਂ ਸਾਂਭ ਸੰਭਾਲ ਕਰ ਪਾ ਰਹੇ, ਉਹਨਾਂ ਨੇ 8-8 ਬੱਚਿਆਂ ਦੇ, ਹੁਣ ਤਾਂ ਚਲੋ ਹਮ ਦੋ ਹਮਾਰੇ ਦੋ ਦਾ ਚੱਲਣ ਹੋ ਗਿਆ। ਪਹਿਲੇ ਤਾਂ ਆਪਾਂ ਸੁਣਿਆ ਕਿ 8-8 ਬੱਚੇ ਵੀ ਹੁੰਦੇ ਸੀ, 10-10 ਤੱਕ ਵੀ ਹੁੰਦੇ ਸੀ। ਉਹਨਾਂ ਨੇ 10-10 ਨੂੰ ਕਿੱਦਾਂ ਪਾਲਿਆ, ਤੁਸੀਂ ਇਹ ਚੀਜ਼ ਤਾਂ ਦੇਖੋ ਨਾ। ਮਗਰ ਉਹ ਚੀਜ਼ ਮਾੜਾ ਜਿਹਾ ਜ਼ਿਹਨ 'ਚ ਲਿਆ ਕੇ ਦੇਖੋ ਕਿ ਜੇ ਤੁਹਾਡੀ ਮਾਂ ਜੇ ਤੁਹਾਡਾ ਪਿਓ, ਤੁਹਾਡਾ ਬਾਪ ਇਕੱਲੇ ਕਮਾਈ ਕਰਕੇ 8-10 ਜਣਿਆਂ ਦਾ ਪਾਲਣ ਪੋਸ਼ਣ ਕਰ ਸਕਦਾ ਸੀ, ਤੇ ਤੁਸੀਂ 8-10 ਮਿਲ ਕੇ ਇੱਕ ਮਾਪਿਓ ਦਾ ਪਾਲਣ ਪੋਸ਼ਣ ਨਹੀਂ ਕਰ ਸਕਦੇ?
ਪਰ ਕਿਤੇ ਨਾ ਕਿਤੇ ਕਿਹਾ ਜਾਂਦਾ ਹੈ ਕਿ ਕਾਫੀ ਲੋਕਾਂ ਦੇ ਕਮੈਂਟਸ ਵੀ ਆਉਂਦੇ ਨੇ ਕਮੈਂਟ ਸੈਸ਼ਨ ਦੇ ਵਿੱਚ ਕਿ ਤੁਸੀਂ ਇੱਕ ਹੀ ਪਾਸਾ ਦੇਖ ਰਹੇ ਹੋ, ਦੋਨੇ ਪਾਸੇ ਦੇਖੋ ਕਿ ਬਜ਼ੁਰਗ ਸਾਡੇ ਨਾਲ ਕੀ ਰਵੱਈਆ ਕਰਦੇ ਨੇ, ਕਿੱਦਾਂ ਦੇ ਸਾਡੇ ਨਾਲ ਰਹਿੰਦੇ ਨੇ। ਲੱਗਦਾ ਕਿ ਜਿਹੜੇ ਕਮੈਂਟ ਕਰ ਰਹੇ ਨੇ ਜਾਂ ਫਿਰ ਇਹ ਗੱਲ ਸੱਚ ਹੋ ਸਕਦੀ ਕਿ ਬਜ਼ੁਰਗ ਵੀ ਓਨਾ ਹੀ ਉਹਨਾਂ ਨੂੰ ਪਰੇਸ਼ਾਨ ਕਰਦੇ, ਤਾਂ ਕਰਕੇ ਉਹ ਜਿਹੜੇ ਰੋਡ ਤੇ ਛੱਡ ਦਿੰਦੇ ਨੇ ਉਹਨਾਂ ਨੂੰ?
ਦੇਖੋ, ਮੈਂ ਮੰਨਦਾ ਆ ਬੱਚਾ ਤੇ ਬਜ਼ੁਰਗ ਇੱਕ ਸਮਾਨ ਹੋ ਜਾਂਦਾ ਹੈ। ਜਦੋਂ ਛੋਟਾ ਬੱਚਾ ਵੀ ਹੁੰਦਾ ਨਾ, ਇੱਕ ਚੀਜ਼ ਨੂੰ ਉਹਨੇ ਬਾਰ-ਬਾਰ ਕਹਿਣਾ, ਇੱਕ ਗੱਲ ਨੂੰ ਬਾਰ-ਬਾਰ ਦੁਹਰਾਣੀ ਬੱਚੇ ਦੀ ਆਦਤ ਹੈ, ਤੇ ਬੱਚੇ ਨੂੰ ਇਹ ਤਾਂ ਨਹੀਂ ਅਸੀਂ ਘਰੋਂ ਬਾਹਰ ਕੱਢ ਦਿੰਦੇ ਆ। ਜਦੋਂ ਬਜ਼ੁਰਗ ਹੋ ਜਾਂਦਾ, ਬਜ਼ੁਰਗ ਦੇ ਵੀ ਇਹੀ ਹਾਲਾਤ ਹੁੰਦੇ, ਇਹੀ ਹਾਲ ਹੁੰਦਾ ਹੈ। ਉਹ ਇੱਕ ਚੀਜ਼ ਨੂੰ ਬਾਰ-ਬਾਰ ਕਹਿਣਾ ਜਾਂ ਕਿਸੇ ਚੀਜ਼ ਨੂੰ ਬਾਰ-ਬਾਰ ਰਿਪੀਟ ਕਰਨਾ, ਤੇ ਇਹਦਾ ਮਤਲਬ ਇਹ ਨਹੀਂਗਾ ਕਿ ਤੁਸੀਂ ਬਜ਼ੁਰਗਾਂ ਨੂੰ ਘਰੋਂ ਬਾਹਰ ਕੱਢ ਦਿਓ। ਦੂਜਾ ਪੱਖ ਵੀ ਅਸੀਂ ਸੁਣਨ ਨੂੰ ਤਿਆਰ ਆ, ਆਉਣ ਸਾਡੇ ਕੋਲ, ਸਾਨੂੰ ਦੱਸਣ ਕੀ ਪ੍ਰੋਬਲਮ ਹੈ। ਮਗਰ ਅਗਰ ਕੋਈ ਛੋਟੀ ਜਿਹੀ ਗੱਲ ਕਰਕੇ ਕਾਨਾ ਸੁਣੀ ਹੁੰਦੀ ਪਈ, ਤੇ ਇਹਦਾ ਮਤਲਬ ਇਹ ਤਾਂ ਨਹੀਂ ਨਾ ਕਿ ਤੁਸੀਂ ਉਹਨਾਂ ਨੂੰ ਦੋ ਕੱਪੜੇ ਪਾ ਕੇ ਬੈਗ 'ਚ ਉਹਨਾਂ ਨੂੰ ਘਰ ਦੇ ਬਾਹਰ ਛੱਡ ਆਓਗੇ।
ਅੱਛਾ ਭਾਜੀ, ਇਸ ਟਾਈਮ ਤੁਹਾਡੇ ਕੋਲ ਕਿੰਨੇ ਕੁ ਬਜ਼ੁਰਗ ਨੇ ਤੇ ਕਿਹੜੇ ਕਿਹੜੇ ਹਾਲਾਤਾਂ ਦੇ ਵਿੱਚ ਜਿਹੜੇ ਉਹ ਤੁਹਾਨੂੰ ਮਿਲੇ ਸੀ?
ਦੇਖੋ, ਜੇ ਗੱਲ ਕਰੀਏ ਪੱਕੇ ਤੌਰ ਤੇ ਤਾਂ ਹੁਣੇ 10-12 ਬਜ਼ੁਰਗ ਪੱਕੇ ਤੌਰ ਤੇ ਰਹਿ ਰਹੇ ਹੈ। ਜਿਹਨੇ ਕਿਸੇ ਦੇ ਪੈਰ 'ਚ ਕੀੜੇ ਪਏ ਸੀ, ਉਹਨਾਂ ਦਾ ਆਪਰੇਸ਼ਨ ਹੋਇਆ, ਕਿਸੇ ਦਾ ਅੱਖਾਂ ਦੀ ਰੋਸ਼ਨੀ ਜਾ ਸਕਦੀ ਸੀ, ਉਹਨਾਂ ਦਾ ਆਪਰੇਸ਼ਨ ਕਰਾਇਆ ਹੈ। ਤੇ ਗੱਲ ਕਰੀਏ, ਇੱਕ ਸਾਡੇ ਨਾਲ ਬਾਪੂ ਜੀ ਨੇ, ਉਹਨਾਂ ਦੇ ਜਿੱਦਾਂ ਸਟੋਨ ਸੀਗਾ, ਬਾਥਰੂਮ ਕਰਨ 'ਚ ਬਹੁਤ ਦਿੱਕਤ ਹੁੰਦੀ ਸੀ, ਪੂਰੀ ਪੂਰੀ ਰਾਤ ਦਰਦ ਦੇ ਨਾਲ ਤੜਫਦੇ ਸੀਗੇ। ਉਹਨਾਂ ਨੂੰ ਅਸੀਂ ਚੌਕ ਤੋਂ ਲੈ ਕੇ ਆਏ ਸੀਗੇ, ਉਹਨਾਂ ਦਾ ਅਸੀਂ ਰੀਸੈਂਟਲੀ ਆਪਰੇਸ਼ਨ ਕਰਾਇਆ। ਤੇ ਉਸ ਤੋਂ ਇਲਾਵਾ ਸਾਡੇ ਕੋਲ ਬੱਚੇ ਵੀ ਹੈ, ਅਸੀਂ ਉਹ ਬੱਚੇ ਅਡਾਪਟ ਕੀਤੇ ਹੋਏ ਨੇ। ਸਾਡੇ ਨਾਲ ਝੁੱਗੀ ਝੋਪੜੀਆਂ ਜਿਹੜੀ ਹੈ ਨੇ, ਉਹਨਾਂ ਦੇ ਬੱਚੇ ਜਿਹੜੇ ਪੜ੍ਹਨਾ ਚਾਹੁੰਦੇ ਨੇ, 50-60 ਦੇ ਤਕਰੀਬਨ ਬੱਚੇ ਨੇ, ਉਹਨਾਂ ਦਾ ਸਾਰਾ ਐਜੂਕੇਸ਼ਨ ਦਾ ਖਰਚਾ ਹੈ। ਉਸ ਤੋਂ ਬਾਅਦ ਗੱਲ ਕਰੀਏ ਇਹਨਾਂ ਦੇ ਮਨੋਰੰਜਨ ਲਈ ਅਸੀਂ ਟੀਵੀ ਵੀ ਲਾ ਕੇ ਇਹਨਾਂ ਨੂੰ ਦਿੱਤਾ ਹੈ ਕਿ ਇਹ ਨਾ ਹੋਵੇ ਕਿ ਇਹ ਬੈਠੇ ਬੈਠੇ, ਇਕੱਲਾ ਬੈਠਾ ਵੀ ਨਾ ਬੰਦਾ ਡਿਪਰੈਸ਼ਨ 'ਚ ਚੱਲ ਜਾਂਦਾ ਹੈ ਕਿ ਮੇਰੇ ਨਾਲ ਕੀ ਹੋ ਗਿਆ, ਮੇਰੇ ਬੱਚਿਆਂ ਨੇ ਕਿਉਂ ਮੈਨੂੰ ਛੱਡਤਾ, ਅਸੀਂ ਕਿਹੜੇ ਐਸੇ ਕਰਮ ਕੀਤੇ ਹੋਣਗੇ। ਸਾਨੂੰ ਲੱਗਿਆ ਉਹ ਚੀਜ਼ਾਂ ਇਹਨਾਂ ਦੇ ਦਿਮਾਗ 'ਚ ਨਾ ਤੁਰੇ, ਇਸ ਕਰਕੇ ਅਸੀਂ ਮਨੋਰੰਜਨ ਲਈ ਟੀਵੀ ਵੀ ਲਾ ਕੇ ਦਿੱਤਾ ਹੈ ਕਿ ਉਹਦੇ ਨਾਲ ਆਪਣਾ ਟਾਈਮ ਪਾਸ ਕਰ ਸਕਣ। ਤੇ ਉਸ ਤੋਂ ਇਲਾਵਾ ਜੇ ਗੱਲ ਕਰਾਂ, ਇਹਨਾਂ ਨੂੰ ਅਸੀਂ ਧਾਰਮਿਕ ਯਾਤਰਾ ਵੀ ਕਰਵਾਉਂਦੇ ਆ ਕਿ ਕਿੱਥੇ ਗੁਰਦੁਆਰਾ ਸਾਹਿਬ ਲੈ ਗਏ, ਅਨੰਦਪੁਰ ਸਾਹਿਬ ਲੈ ਗਏ, ਨੈਣਾ ਦੇਵੀ ਲੈ ਗਏ, ਜਵਾਲਾ ਜੀ ਲੈ ਗਏ, ਉੱਥੇ ਜਾ ਕੇ ਇਹਨਾਂ ਨੂੰ ਦਰਸ਼ਨ ਵੀ ਕਰਾਉਂਦੇ ਆ। ਹਰ ਪਾਸੋਂ ਅਸੀਂ ਕੋਸ਼ਿਸ਼ ਕਰਦੇ ਆ ਕਿ ਇਹਨਾਂ ਨੂੰ ਇਹ ਨਾ ਲੱਗੇ ਕਿ ਇਹ ਬੇਸਹਾਰਾ ਨੇ।
ਸਹੀ ਹੋ ਰਹੇ ਨੇ, ਦੁਆਵਾਂ ਦਿੰਦੇ ਹੋਣਗੇ, ਖੁਸ਼ ਹੁੰਦੇ ਹੋਣਗੇ, ਕਿੰਨੀ ਕੁ ਮਨ ਨੂੰ ਤਸੱਲੀ ਜੀ ਹੁੰਦੀ ਹੈ?
ਇਹ ਬਹੁਤ ਖੁਸ਼ੀ ਹੁੰਦੀ ਹੈ। ਅਸਲ 'ਚ ਜਿਹਨੂੰ ਕਹਿੰਦੇ ਆ ਨਾ ਕਿ ਅੱਜ ਸਾਡੇ ਕੋਲ ਸਭ ਕੁਝ ਹੈ, ਸਕੂਨ ਕਿੱਥੋਂ ਮਿਲੇ? ਬਸ ਇਹ ਚੀਜ਼ਾਂ ਤੋਂ ਸਾਨੂੰ ਸਕੂਨ ਮਿਲਦਾ। ਮੈਂ ਬਹੁਤ ਵਾਰ ਵੀਡੀਓ ਦੇਖਦਾ ਆ, ਲੋਕੀ ਕਹਿੰਦੇ ਆ ਜਦੋਂ ਇੰਡੀਆ 'ਚ ਸੀ ਚਾਅ ਸੀਗਾ ਕੈਨੇਡਾ ਜਾਣ ਦਾ, ਜਦੋਂ ਕੈਨੇਡਾ ਪਹੁੰਚ ਗਏ ਹੁਣ ਚਾਅ ਆ ਇੰਡੀਆ ਆਉਣ ਦਾ, ਕਿਉਂਕਿ ਸਕੂਨ ਨਹੀਂ ਨਾ।
ਅਸਲ 'ਚ ਲੱਭਣਾ ਕੀ ਸੀ? ਸਕੂਨ। ਪੈਸਿਆਂ ਨਾਲ ਸਕੂਨ ਕਦੇ ਨਹੀਂ ਮਿਲਦਾ। ਜੇ ਸਕੂਨ ਚਾਹੀਦਾ ਆ, ਐਸੇ ਜਦੋਂ ਬੇਸਹਾਰਾ ਦਾ ਸਹਾਰਾ ਬਣੋਗੇ ਜਾਂ ਕਿਸੇ ਨੂੰ ਰੋਂਦਿਆਂ ਨੂੰ ਹਸਾਓਗੇ, ਉਹ ਸਕੂਨ ਜਿਹੜਾ ਤੁਹਾਨੂੰ ਲੈ ਕੇ ਦੇਊਗਾ ਨਾ, ਉਸ ਤੋਂ ਵੱਡੀ ਕੋਈ ਅਮੀਰੀ ਨਹੀਂ ਗੀ।
ਹਾਂ, ਬਿਲਕੁਲ ਬਿਲਕੁਲ।
ਤੇ ਮੈਂ ਇੱਕ ਹੋਰ ਅਪੀਲ ਕਰਨਾ ਚਾਹੁੰਦਾ ਤੁਹਾਡੇ ਮਾਧਿਅਮ ਰਾਹੀਂ ਕਿ ਅਗਰ ਤੁਹਾਨੂੰ ਕੋਈ ਐਸਾ ਬੇਸਹਾਰਾ ਲੋੜਵੰਦ ਦਿਖੇ ਤੇ ਇੱਕ ਆਯੁਸ਼ਮਾਨ ਕਾਰਡ ਬਣਦਾ ਆ।
ਹੂੰ।
ਆਯੁਸ਼ਮਾਨ ਕਾਰਡ ਦਾ ਇੰਨਾ ਫਾਇਦਾ ਆ ਕਿ 5 ਲੱਖ ਤੱਕ ਦਾ ਫ੍ਰੀ ਆਪਰੇਸ਼ਨ ਹੋ ਸਕਦਾ ਹੈ। ਤੁਸੀਂ ਨਹੀਂ ਕਰ ਸਕਦੇ, ਸਾਨੂੰ ਫੋਨ ਕਰੋ, ਅਸੀਂ ਉਹਨਾਂ ਦਾ ਆਯੁਸ਼ਮਾਨ ਕਾਰਡ ਬਣਵਾ ਕੇ ਜਿੱਥੋਂ ਤੱਕ ਹੋਵੇ ਉਹਨਾਂ ਦਾ ਟ੍ਰੀਟਮੈਂਟ ਕਰਵਾ ਕੇ ਉਹਨਾਂ ਨੂੰ ਫਿਰ ਤੋਂ ਮੁੜ ਉਸੇ ਆਪਣੇ ਪੈਰਾਂ ਤੇ ਫਿਰ ਤੋਂ ਖੜੇ ਹੋ ਜਾਣ, ਇੰਨੇ ਜੋਗਾ ਅਸੀਂ ਕਰ ਦਾਂਗੇ। ਬਾਕੀ ਹੋਰ ਵੀ ਸਮਾਜਿਕ ਕੀ NGOs ਬਹੁਤ ਨੇ ਜਿਹੜੀ ਸੇਵਾ ਕਰ ਰਹੇ ਹੈ, ਤੇ ਅਸੀਂ ਉਹ ਵੀ ਬਹੁਤ ਸ਼ਲਾਘਾਯੋਗ ਹੈ।
ਬਿਲਕੁਲ
ਤੇ ਅਸੀਂ ਤੁਹਾਨੂੰ ਇਹੀ ਅਪੀਲ ਕਰਾਂਗੇ, ਸਾਡੇ ਨਾਲ ਵੀ ਤੁਸੀਂ ਕੰਟੈਕਟ ਕਰ ਸਕਦੇ ਹੋ ਤੇ ਸਮਾਜ 'ਚ ਹੋਰ ਵੀ ਬਹੁਤ ਸੇ ਇਹੋ ਜਿਹੇ ਹੈਗੇ ਨੇ NGO ਵਾਲੇ, ਉਹਨਾਂ ਨਾਲ ਵੀ ਕੰਟੈਕਟ ਕਰ ਸਕਦੇ ਹੋ।
ਜੀ। ਅੱਛਾ, ਜੇਕਰ ਕਿਸੇ ਨੇ ਇੱਥੇ ਆਣਾ ਹੋਵੇ, ਸੇਵਾ ਕਰਨ ਲਈ ਆਣਾ ਹੋਵੇ, ਹਨਾ, ਜਾਂ ਫਿਰ ਮਿਲਣ ਮਿਲਣ ਲਈ ਆਣਾ ਹੋਵੇ, ਤੁਹਾਡਾ ਕੋਈ ਕੰਟੈਕਟ ਨੰਬਰ ਹੋਵੇ ਜਾਂ ਫਿਰ ਤੁਹਾਡੀ ਆਪਣੀ ਲੋਕੇਸ਼ਨ ਜਿਹੜੀ ਦੱਸ ਸਕਦੇ ਹੋ?
ਮੈਂ ਇੱਥੇ ਚੀਮਾ ਚੌਕ ਦੇ ਕੋਲ ਘੋੜਾ ਕਾਲੋਨੀ ਹੈ, ਉੱਥੇ ਬਾਲਮੀਕੀ ਧਰਮਸ਼ਾਲਾ ਦੇ ਨਾਲ ਹੀ ਸਾਡੀ ਲੱਗਦੀ ਰੈਣ ਬਸੇਰਾ ਹੈ।
ਜੀ। ਹੂੰ।
ਰੈਣ ਬਸੇਰਾ ਦੇ ਵਿੱਚ ਹੀ ਸਾਡਾ ਬਜ਼ੁਰਗ ਸਾਡੀ ਮਾਨ NGO ਹੈ। ਦੂਜੀ ਗੱਲ, ਅਸੀਂ ਖੁਦ ਕਹਿੰਦੇ ਹਾਂ ਕਿ ਤੁਸੀਂ ਆਪ ਆ ਕੇ ਆਪਣੀ ਹੱਥੀਂ ਸੇਵਾ ਕਰੋ, ਕਿਉਂਕਿ ਅੱਜ ਕੱਲ੍ਹ ਸਹੀ ਗੱਲ ਹੈ ਜਿਹੜੇ ਤੁਸੀਂ ਸਵਾਲ ਚੱਕੇ ਸੀਗੇ ਕਿ NGO ਦੇ ਨਾਮ ਤੇ ਫਰਾਡ ਬਹੁਤ ਹੋਣ ਲੱਗ ਗਿਆ, ਕਿਉਂਕਿ ਇੱਕ ਨਾ ਚਲਨ ਹੈ, ਜੋ ਚੀਜ਼ ਚੱਲਦਾ ਆ, ਜੋ ਦੇਖੋ ਜੇ ਅਸਲੀ ਹੈ ਤਦੋਂ ਹੀ ਉਹਦਾ ਨਕਲੀ ਆਉਂਦਾ ਹੈ।
ਬਿਲਕੁਲ ਬਿਲਕੁਲ ਜੀ। ਬਿਲਕੁਲ।
ਜਦੋਂ ਸਹੀ ਸਹੀ ਚੀਜ਼ਾਂ ਤੁਰਦੀਆਂ ਨੇ, ਫਿਰ ਲੋਕੀ ਉਹਦਾ ਫਰਾਡ ਕਰਨਾ ਵੀ ਸ਼ੁਰੂ ਕਰਦੇ ਨੇ। ਇਸ ਕਰਕੇ ਅਸੀਂ ਅਪੀਲ ਕਰਦੇ ਹਾਂ, ਤੁਸੀਂ ਆਪ ਆਓ, ਆਪਣੇ ਹੱਥੀਂ ਇੱਥੇ ਆ ਕੇ ਸੇਵਾ ਕਰੋ, ਦੇਖੋ ਇਹ ਬਜ਼ੁਰਗਾਂ ਨੂੰ ਕੀ ਲੋੜ ਹੈ। ਇਕੱਲੇ ਇਹ ਨਹੀਂ ਹੁੰਦਾ ਕਿ ਇਕੱਲੇ ਤੁਹਾਡੀ ਮਾਇਆ ਦੀ ਲੋੜ ਹੈ, ਇਹਨਾਂ ਨੂੰ ਤੁਹਾਡੇ ਸਹਾਰੇ ਦੀ ਵੀ ਲੋੜ ਹੈ, ਤੁਹਾਡੇ ਪਿਆਰ ਦੀ ਵੀ ਲੋੜ ਹੈ। ਜੇ ਤੁਹਾਡੇ ਕੋਲ ਅੱਧਾ ਘੰਟਾ ਸਮਾਂ ਹੈ ਤੇ ਤੁਸੀਂ ਅੱਧਾ ਘੰਟਾ ਪਰਿਵਾਰ ਦੇ ਨਾਲ ਇਹਨਾਂ ਨਾਲ ਬਤੀਤ ਕਰਕੇ ਜਾਓ, ਤਾਂ ਜੋ ਇਹਨਾਂ ਨੂੰ ਲੱਗੇਗਾ ਕਿ ਨਹੀਂ, ਸਾਡੇ ਨਾਲ ਸਾਡੇ ਆਪਣੇ ਪੁੱਤ ਹੀ ਖੜੇ ਨੇ।
ਬਿਲਕੁਲ।